Dhan Guru Ramdas Ji.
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 ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ Dhan Guru Ramdas Ji.
ਦੀਪ ਸਿੰਘ ਜੀ। ਦੀਪ ਸਿੰਘ ਜੀ। Dhan Guru Ramdas Ji.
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 ਪਿਆਰ ਚ ਆਖੋ ਜੀ ਧੰਨ ਬਾਬਾ ਸਾਰੇ ਆਖੋ ਜੀ ਧੰਨ ਬਾਬਾ Dhan Guru Ramdas Ji.
ਦੀਪ ਸਿੰਘ ਜੀ। ਦੀਪ ਸਿੰਘ ਜੀ। Dhan Guru Ramdas Ji.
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 ਪਿਆਰ ਚ ਆਖੋ ਜੀ ਧੰਨ ਬਾਬਾ ਸਾਰੇ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਸਤਿਗੁਰੂ ਜੀ ਦੇ ਪਵਿੱਤਰ ਸਥਾਨ, ਉਹ ਮਾਲਕ ਬੰਦੀ ਛੋੜ ਪਿਤਾ ਜੀ ਦੇ ਪਵਿੱਤਰ ਸਥਾਨ, ਬੀਬੀ ਕੌਲਾਂ ਜੀ ਦੇ ਪਵਿੱਤਰ ਸਥਾਨ ਤੇ ਸ਼ੁਕਰਾਨਾ ਸਮਾਗਮ ਦੇ ਵਿੱਚ ਸਤਿਗੁਰੂ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ, ਪਿਤਾ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਹੋ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਦੋਨੋਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਝ ਕੁ ਦਿਨਾਂ ਨੂੰ ਗੁਰੂ ਰਾਮਦਾਸ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਗੁਰਮੁਖ ਆ ਰਿਹਾ ਹੈ, ਸੰਗਤਾਂ ਬਹੁਤ ਹੀ ਸ਼ਰਧਾ ਦੇ ਨਾਲ ਮਨਾ ਰਹੀਆਂ ਨੇ। ਹਰ ਇੱਕ ਦੇ ਅੰਦਰ ਚਾਅ ਹੁੰਦਾ ਹੈ, ਮੈਂ ਗੁਰੂ ਰਾਮਦਾਸ ਪਿਤਾ ਜੀ ਕੋਲੋਂ ਖੁਸ਼ੀਆਂ ਲੈਣੀਆਂ ਨੇ।
ਹਰ ਕੋਈ ਆਪਣੀ ਆਪਣੀ ਭਾਵਨਾ ਮੁਤਾਬਕ ਸੇਵਾ ਕਰ ਰਿਹਾ ਹੈ। ਸਤਸੰਗੀਓ, ਸਤਿਗੁਰੂ ਕਿਰਪਾ ਕਰਨ, ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਕੁਦਰਤੀ ਮੈਨੂੰ ਇੱਕ ਭਾਵਨਾ ਵਾਲਾ ਗੁਰਮੁਖੋ ਬਚਨ ਯਾਦ ਆ ਗਿਆ। ਤੁਹਾਡੇ ਵਿੱਚੋਂ ਕੋਈ ਸਰੀਰ ਗੁਰੂ ਰਾਮਦਾਸ ਪਿਤਾ ਜੀ ਦੇ ਦਰ ਤੇ ਦਰਸ਼ਨਾਂ ਵਾਸਤੇ ਗਿਆ ਤਾਂ ਅਜੇ ਨਾ ਲੰਗਰ ਘਰ ਦੇ ਬਾਹਰ ਪਹੁੰਚਿਆ। ਉਹਦੇ ਅੰਦਰ ਪਤਾ ਨਹੀਂ ਕੀ ਪਿਆਰ ਜਾਗਿਆ, ਉਹਨੇ ਲੰਗਰ ਵੱਲ ਮੁਖ ਕਰ ਲਿਆ ਜੀ, ਲੰਗਰ ਘਰ ਵੱਲ ਮੁਖ ਕਰ ਲਿਆ, ਜਿੱਧਰ ਸੰਗਤਾਂ ਜੂਠੇ ਬਰਤਨ ਮਾਂਜਦੀਆਂ ਨੇ, ਸੰਗਤਾਂ ਲੰਗਰ ਛਕ ਕੇ ਬਾਹਰ ਆਉਂਦੀਆਂ ਨੇ, ਹੱਥ ਥਾਲੀਆਂ ਫੜੀਆਂ ਹੁੰਦੀਆਂ ਨੇ। ਦੋਨੋਂ ਹੱਥ ਜੋੜ ਲਏ ਤੇ ਬਾਰ-ਬਾਰ ਨਾ ਗੁਰੂ ਰਾਮਦਾਸ ਪਿਤਾ ਦੇ ਲੰਗਰਾਂ ਵੱਲ ਨਮਸਕਾਰ ਕਰੀ ਜਾ ਰਿਹਾ ਹੈ ਬਾਰ-ਬਾਰ। ਲਾਗੋਂ ਕੋਈ ਪ੍ਰੇਮੀ ਲੰਘਿਆ, ਮੋਢੇ ਤੋਂ ਫੜਿਆ, ਹਲਾਇਆ, ਆਖਣ ਲੱਗਾ, ਭਲਿਆ ਕੀ ਗੱਲ? ਗੁਰੂ ਰਾਮਦਾਸ ਪਿਤਾ ਜੀ ਦਾ ਦਰਬਾਰ ਉੱਧਰ ਹੈ, ਸਤਿਗੁਰ ਦਾ ਪ੍ਰਕਾਸ਼ ਉੱਧਰ ਹੈ, ਤੂੰ ਇੱਧਰ ਗੁਰੂ ਰਾਮਦਾਸ ਪਿਤਾ ਦੇ ਲੰਗਰਾਂ ਵੱਲ ਨਮਸਕਾਰ ਬਾਰ-ਬਾਰ ਕਰੀ ਜਾ ਰਿਹਾ, ਮੈਂ ਤੈਨੂੰ ਵੇਖਦਾ ਪਿਆ। ਅੱਗੋਂ ਉਹ ਸਰੀਰ ਦੇ ਦੋਨੋਂ ਹੱਥ ਜੋੜ ਲਏ, ਨਿਮਰਤਾ ਦੇ ਵਿੱਚ ਆਖਣ ਲੱਗਾ, ਕਹਿੰਦਾ, ਭਲਿਆ ਮੈਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਧਰ ਹੈ, ਸਤਿਗੁਰੂ ਜੀ ਦਾ ਦਰਬਾਰ ਉੱਧਰ ਹੈ, ਪਰ ਜਦੋਂ ਮੈਂ ਇੱਥੋਂ ਲੰਘਣ ਲੱਗਾ ਨਾ, ਗੁਰੂ ਰਾਮਦਾਸ ਪਿਤਾ ਦੇ ਲੰਗਰਾਂ ਵੱਲ ਵੇਖ ਕੇ ਮੇਰੇ ਅੰਦਰ ਇੱਕ ਪਿਆਰ ਆ ਗਿਆ। ਵੀ ਕੀ ਤੇਰੇ ਅੰਦਰ ਪਿਆਰ ਆ ਗਿਆ? ਕਹਿੰਦੇ ਮੈਂ ਮੁਖ ਤੋਂ ਇਹ ਪੜ੍ਹਦਾ ਆ ਰਿਹਾ ਸਾਂ, Dhan Guru Ramdas Ji, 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 Dhan Guru Ramdas Ji. ਕਹਿੰਦੇ ਮੈਂ ਗੁਰੂ ਰਾਮਦਾਸ ਨੂੰ ਧੰਨ ਧੰਨ ਕਹਿੰਦਿਆਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਆ ਰਿਹਾ ਸਾਂ। ਜਦੋਂ ਇਹ ਲੰਗਰ ਦੇ ਬਾਹਰ ਮੈਂ ਪਹੁੰਚਿਆ ਨਾ, ਲੰਗਰ ਘਰ ਦੇ ਬਾਹਰ, ਗੁਰੂ ਰਾਮਦਾਸ ਪਿਤਾ ਦੇ ਲੰਗਰ ਘਰ ਵੱਲ ਵੇਖ ਕੇ ਮੇਰੇ ਅੰਦਰ ਪਿਆਰ ਆ ਗਿਆ। ਵੀ ਕੀ ਪਿਆਰ ਆ ਗਿਆ? ਉਹਨੇ ਹੱਥ ਜੋੜ ਲਿਆ, ਆਖਣ ਲੱਗਾ, ਉਹ ਭਲਿਆ ਮੇਰੇ ਅੰਦਰ ਇਹ ਪਿਆਰ ਆਇਆ, ਮੈਂ ਅੰਦਰੋਂ ਇਹ ਗੱਲ ਕਹਿ ਰਿਹਾ, ਹੇ ਗੁਰੂ ਰਾਮਦਾਸ ਪਿਤਾ ਜੀ, ਤੁਸੀਂ ਤਾਂ ਧੰਨ ਹੋ ਹੀ, ਹੇ ਗੁਰੂ ਰਾਮਦਾਸ ਪਿਤਾ ਜੀ, ਤੁਸੀਂ ਵੀ ਧੰਨ ਹੋ, ਤੁਹਾਡੇ ਲੰਗਰ ਵੀ ਧੰਨ ਨੇ। ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰ ਵੀ ਧੰਨ ਨੇ। Dhan Guru Ramdas Ji, ਤੁਹਾਡੇ ਲੰਗਰ ਵੀ ਧੰਨ ਨੇ। ਤੁਹਾਡੇ ਲੰਗਰਾਂ 'ਚ ਸੇਵਾ ਕਰਕੇ ਅਭਾਗੇ ਬੰਦਿਆਂ ਦੇ ਵੀ ਭਾਗ ਬਣ ਜਾਂਦੇ ਨੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰਾਂ 'ਚ ਸੇਵਾ ਕਰਕੇ ਅਭਾਗੇ ਬੰਦਿਆਂ ਦੇ ਵੀ ਵੱਡੇ ਭਾਗ ਬਣ ਜਾਂਦੇ ਨੇ। ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰ ਵੀ ਧੰਨ ਨੇ। ਤੁਹਾਡੇ ਲੰਗਰਾਂ 'ਚ ਸੇਵਾ ਕਰਕੇ ਭਾਈ ਸ਼ਾਲੋ ਜੀ ਵਰਗਿਆਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਹੇ ਗੁਰੂ ਰਾਮਦਾਸ ਜੀ, ਤੁਹਾਡੇ ਲੰਗਰ ਵੀ ਧੰਨ ਨੇ। ਜਦੋਂ ਵੀ ਗੁਰੂ ਰਾਮਦਾਸ ਪਿਤਾ ਦੇ ਘਰ ਜਾਣਾ ਹੈ, ਸ਼ਰਧਾ ਭਾਵਨਾ ਦੇ ਨਾਲ ਜਾਣਾ ਹੈ। ਸਤਸੰਗੀਓ, ਹਵਾ ਦੇ ਨਾਲ ਮਿੱਟੀ ਦਾ ਇੱਕ ਕਣ ਜਦੋਂ ਉੱਡ ਕੇ ਗੁਰੂ ਰਾਮਦਾਸ ਦੇ ਦਰ ਤੇ ਪਹੁੰਚਦਾ ਹੈ ਨਾ, ਮਿੱਟੀ ਦਾ ਕਣ ਜਦੋਂ ਗੁਰੂ ਰਾਮਦਾਸ ਜੀ ਦੇ ਦਰ ਤੇ ਪਹੁੰਚ ਜਾਂਦਾ ਹੈ, ਜੋ ਕੋਈ ਸ਼ਰਧਾ ਭਾਵਨਾ ਦੇ ਨਾਲ ਉਹ ਮਿੱਟੀ ਦਾ ਕਿਣਕਾ ਗੁਰਮੁਖੋ ਚੁੱਕ ਕੇ ਮਸਤਕ ਨੂੰ ਲਾ ਲਵੇ ਨਾ, ਅੰਦਰੋਂ ਇੱਕ ਵਾਰ ਸ਼ਰਧਾ ਨਾਲ ਇਹ ਗੱਲ ਕਹਿ ਦੇਵੇ, ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਿਓ, ਕਿਰਪਾ ਕਰਿਓ। ਸਤਸੰਗੀਓ, ਦਾਸ ਗੁਰੂ ਰਾਮਦਾਸ ਪਿਤਾ ਦੇ ਭਰੋਸੇ ਇਹ ਗੱਲ ਕਹਿੰਦਾ ਹੈ, ਉਹ ਮਿੱਟੀ ਦਾ ਕਿਣਕਾ ਵੀ ਲੇਖ ਬਦਲਾਉਣ ਦੀ ਸਮਰੱਥਾ ਰੱਖਦਾ ਜੀ।
ਸਤਿ ਸ੍ਰੀ ਅਕਾਲ।
ਕਿਹਦੇ ਸਦਕੇ? ਕਿਉਂ ਹਵਾ ਦੇ ਨਾਲ ਉੱਡ ਕੇ ਉਹ ਮਿੱਟੀ ਦਾ ਕਿਣਕਾ ਗੁਰੂ ਰਾਮਦਾਸ ਦੇ ਦਰ ਤੇ ਪਹੁੰਚ ਗਿਆ। ਗੁਰੂ ਰਾਮਦਾਸ ਪਿਤਾ ਜੀ ਬੜੇ ਵੱਡੇ ਨੇ ਗੁਰਮੁਖੋ। ਜਦੋਂ ਕਿਤੇ ਸਮਾਂ ਬਣੇ ਨਾ, ਗੁਰੂ ਰਾਮਦਾਸ ਪਿਤਾ ਦੇ ਦਰ ਤੇ ਜਾਓ ਨਾ, ਸ਼ਰਧਾ ਭਾਵਨਾ ਦੇ ਨਾਲ ਜਾਇਆ ਕਰੋ। ਗੁਰੂ ਰਾਮਦਾਸ ਪਿਤਾ ਜੀ ਏਡੇ ਵੱਡੇ ਨੇ, ਅਰਦਾਸ ਕਰਿਆ ਕਰੋ, ਹੇ ਗੁਰੂ ਰਾਮਦਾਸ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ। ਹੇ ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ। ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ। ਇੱਕ ਦਿਨ ਆ ਗਿਆ ਭਾਈ ਗੁਰਦਾਸ ਜੀ ਦੇ ਅੰਦਰ ਪਿਆਰ। ਫਿਰ ਭਾਈ ਗੁਰਦਾਸ ਜੀ ਨਿਮਰਤਾ ਦੇ ਵਿੱਚ, ਪ੍ਰੇਮ ਦੇ ਵਿੱਚ ਦੋਨੋਂ ਹੱਥ ਜੋੜ ਕੇ ਆਖਣ ਲੱਗੇ, ਹੇ ਗੁਰੂ ਰਾਮਦਾਸ ਜੀ, ਤੋਸੋ ਨਾ ਨਾਥ ਅਨਾਥ ਨਾ ਮੋਸਰ। ਹੇ ਗੁਰੂ ਰਾਮਦਾਸ ਜੀ, ਤੇਰੇ ਵਰਗਾ ਕੋਈ ਨਾਥ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ। ਤੋਸੋ ਨਾ ਨਾਥ ਅਨਾਥ ਨਾ ਮੋਸਰ, ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ। ਪਿਤਾ ਜੀ, ਤੇਰੇ ਵਰਗਾ ਕੋਈ ਦਾਨੀ ਨਹੀਂ ਤੇ ਮੇਰੇ ਵਰਗਾ ਕੋਈ ਭਿਖਾਰੀ ਮੰਗਤਾ ਨਹੀਂ। ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ, ਹੇ ਗੁਰੂ ਰਾਮਦਾਸ ਜੀ, ਤੁਸੀਂ ਕਿੱਡੇ ਵੱਡੇ ਹੋ। ਅੰਦਰੋਂ ਅਰਦਾਸ ਕਰਿਆ ਕਰੋ। ਜਿਨ੍ਹਾਂ ਦੇ ਘਰ ਗਰੀਬੀ ਹੈ, ਉਹ ਝੋਲੀ ਅੱਡ ਕੇ ਗੁਰੂ ਰਾਮਦਾਸ ਦੇ ਕੋਲੋਂ ਬਰਕਤਾਂ ਮੰਗਿਆ ਕਰੋ। ਜਿਨ੍ਹਾਂ ਕੋ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਗੁਰੂ ਰਾਮਦਾਸ ਜੀ ਦੇ ਕੋਲੋਂ ਝੋਲੀ ਅੱਡ ਕੇ ਅੰਮ੍ਰਿਤ ਵੇਲੇ ਦੀ ਦਾਤ ਮੰਗਿਆ ਕਰੋ। ਜਿਨ੍ਹਾਂ ਦੇ ਅੰਦਰ ਕਲਪਨਾ ਹੈ, ਕਲੇਸ਼ ਹੈ, ਉਹ ਗੁਰੂ ਰਾਮਦਾਸ ਪਿਤਾ ਜੀ ਦੇ ਕੋਲੋਂ ਆਨੰਦ ਮੰਗਿਆ ਕਰੋ। ਜਿਨ੍ਹਾਂ ਦਾ ਮਨ ਨਹੀਂ ਜੁੜਦਾ, ਉਹ ਗੁਰੂ ਰਾਮਦਾਸ ਜੀ ਦੇ ਅੱਗੇ ਝੋਲੀ ਅੱਡ ਕੇ ਬੇਨਤੀ ਕਰਿਆ ਕਰੇ, ਗੁਰੂ ਰਾਮਦਾਸ ਜੀ ਕਿਰਪਾ ਕਰੋ, ਗੁਰਬਾਣੀ ਵਿੱਚ ਤੁਹਾਡੇ ਚਰਨਾਂ ਦੇ ਵਿੱਚ ਮਨ ਜੁੜ ਜਾਵੇ। ਬਲ ਭੱਟ ਜੀ ਦੇ ਅੰਦਰ ਇੱਕ ਦਿਨ ਪਿਆਰ ਆ ਗਿਆ ਗੁਰਮੁਖੋ। ਫਿਰ ਬਲ ਭੱਟ ਜੀ ਪਤਾ ਕੀ ਕਹਿੰਦੇ? ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ, ਜੈ ਸਤਿਗੁਰ ਸਿਮਰੰਤ ਹਿਰਦੇ ਹਰ ਨਾਮ ਦਿਨੋਂ ਦਿਨ, ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ, ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ। ਭੱਟ ਸਾਹਿਬ ਜੀ, ਉਹ ਕਿਹੜੇ ਸਤਿਗੁਰੂ ਜੀ ਨੇ ਜਿਨ੍ਹਾਂ ਨੂੰ ਸਿਮਰੀਏ ਤੇ ਅੰਦਰ ਦਾ ਹਨੇਰਾ ਵੀ ਦੂਰ ਹੋ ਜਾਂਦਾ ਹੈ? ਭੱਟ ਸਾਹਿਬ ਜੀ ਦੱਸੋ, ਕਿਰਪਾ ਕਰੋ, ਕਿਹੜੇ ਸਤਿਗੁਰੂ ਜੀ ਨੇ ਜਿਨ੍ਹਾਂ ਨੂੰ ਸਿਮਰੀਏ ਤੇ ਰਿੱਧੀਆਂ ਸਿੱਧੀਆਂ ਵੀ ਆ ਜਾਂਦੀਆਂ ਨੇ? ਭੱਟ ਸਾਹਿਬ ਜੀ, ਉਹ ਕਿਹੜੇ ਸਤਿਗੁਰੂ ਜੀ ਨੇ ਜਿਨ੍ਹਾਂ ਨੂੰ ਸਿਮਰੀਏ ਅੰਦਰ ਦੀ ਤਪਸ਼ ਕਲਪਨਾ ਵੀ ਦੂਰ ਹੋ ਜਾਂਦੀ ਹੈ, ਹਨੇਰਾ ਵੀ ਦੂਰ ਹੋ ਜਾਂਦਾ ਹੈ? ਜਿਸ ਸਤਿਗੁਰੂ ਨੂੰ ਸਿਮਰੀਏ, ਰਿੱਧੀਆਂ ਸਿੱਧੀਆਂ ਵੀ ਝੋਲੀ 'ਚ ਪੈ ਜਾਂਦੀਆਂ ਨੇ, ਭਾਵ ਗਰੀਬੀ ਦੂਰ ਹੋ ਜਾਂਦੀ ਹੈ, ਬਰਕਤਾਂ ਆ ਜਾਂਦੀਆਂ ਨੇ। ਤਾਂ ਅੱਗੋਂ ਬਲ ਭੱਟ ਜੀ ਪਤਾ ਕੀ ਕਹਿੰਦੇ? ਪਹਿਲਾਂ ਇਹ ਕਹਿੰਦੇ, ਜੇ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ, ਇੱਥੇ ਨਾਮ ਨਹੀਂ ਅਜੇ ਲਿਆ। ਜੈ ਸਤਿਗੁਰ ਸਿਮਰੰਤ ਹਿਰਦੇ ਹਰ ਨਾਮ ਦਿਨੋਂ ਦਿਨ, ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ, ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ। ਹੁਣ ਅੱਗੇ ਨਾਮ ਲੈਣ ਲੱਗੇ ਜੀ। ਕੀ ਕਹਿੰਦੇ ਅੱਗੇ ਬਲ ਭੱਟ ਜੀ? ਕਹਿੰਦੇ, ਸੋਈ ਰਾਮਦਾਸ ਗੁਰ ਬਲ ਭੰਨ, ਮਿਲ ਸੰਗਤ ਧੰਨ ਧੰਨ ਕਰੋ। ਜੈ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਜਿਸ ਸਤਿਗੁਰ ਦੇ ਜੇ ਚਰਨੀ ਲੱਗ ਜਾਈਏ ਤੇ ਪ੍ਰਭੂ ਵਾਹਿਗੁਰੂ ਜੀ ਨਾਲ ਮਿਲਾਪ ਹੋ ਜਾਂਦਾ ਹੈ। ਫਿਰ ਬੋਲੋ, ਸੋਈ ਰਾਮਦਾਸ ਗੁਰ ਬਲ ਭੰਨ, ਮਿਲ ਸੰਗਤ ਧੰਨ ਧੰਨ ਕਰੋ। ਜੇ ਕੋਈ ਪ੍ਰੇਮ ਦੇ ਨਾਲ ਸੰਗਤ ਵਿੱਚ ਆ ਕੇ ਗੁਰੂ ਰਾਮਦਾਸ ਨੂੰ ਧੰਨ ਆਖੇਗਾ ਨਾ, ਉਹਦੀ ਗਰੀਬੀ ਵੀ ਦੂਰ ਹੋ ਜਾਵੇਗੀ, ਉਹਦੇ ਅੰਦਰ ਨਾਮ ਦੇ ਚਸ਼ਮੇ ਚੱਲ ਜਾਣਗੇ ਗੁਰਮੁਖੋ ਦੇ ਅੰਦਰ।
ਉਹਦੀ ਕਲਪਨਾ ਵੀ ਦੂਰ ਹੋ ਜਾਵੇਗੀ, ਰਿੱਧੀਆਂ ਸਿੱਧੀਆਂ ਵੀ ਉਹਨੂੰ ਮਿਲ ਜਾਣਗੀਆਂ, ਪ੍ਰਭੂ ਵਾਹਿਗੁਰੂ ਨਾਲ ਉਹਦਾ ਮਿਲਾਪ ਵੀ ਹੋ ਜਾਵੇਗਾ। ਆਓ ਦਾਸ ਦੀ ਭਾਵਨਾ ਗੁਰਮੁਖ 2 ਮਿੰਟ ਪੜ੍ਹੀਏ, ਇੱਕ ਚੋਂ ਪੰਜਾਂ ਪੰਜਾਂ ਦੀ ਆਵਾਜ਼ ਆਵੇ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ
ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
Dhan Guru Ramdas ji ਮੇਰੇ Dhan Guru Ramdas ji,
Dhan Guru Ramdas ji ਮੇਰੇ Dhan Guru Ramdas ji,
Dhan Guru Ramdas ji ਮੇਰੇ Dhan Guru Ramdas ji, Ramdas ji.
Dhan Guru
ਸਾਰੀ ਸੰਗਤ ਤੇ ਕਰੋ ਕਿਰਪਾ।
ਗੁਰੂ ਰਾਮਦਾਸ ਜੀ,
Dhan Guru Ramdas ji ਮੇਰੇ Dhan Guru Ramdas ji,
Dhan Guru Ramdas ji ਮੇਰੇ Dhan Guru Ramdas ji.
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਪ੍ਰੇਮ ਜਾਕੋ Dhan Guru Ramdas Ji,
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 Dhan Guru Ramdas ji.
Guru Ramdas ਪਿਤਾ ਦੇ ਨਾਮ ਦੇ ਵਿੱਚ ਇੰਨੀਆਂ ਬਰਕਤਾਂ ਨੇ। ਜਦੋਂ ਗੁਰੂ ਰਾਮਦਾਸ ਪਿਤਾ ਜੀ ਨੂੰ ਧੰਨ ਆਖਣਾ, ਕਦੇ ਕੰਜੂਸੀ ਨਾ ਕਰਿਆ ਕਰੋ।
ਸਤਿਗੁਰੂ ਜੀ ਨੂੰ ਪੁੱਛੋ, ਸਤਿਗੁਰੂ ਜੀ, ਜੇ ਗੁਰੂ ਰਾਮਦਾਸ ਨੂੰ ਧੰਨ ਕਹੀਏ ਤਾਂ ਕੀ ਮਿਲੇਗਾ, ਇਹਦਾ ਲਾਭ ਕੀ ਹੈ? ਪਹਿਲਾਂ ਬਲ ਭੱਟ ਜੀ ਨੇ ਲਾਭ ਦੱਸੇ ਗੁਰਮੁਖੋ। ਹੁਣ ਸਤਿਗੁਰੂ ਜੀ ਨੂੰ ਪੁੱਛੋ, ਸਤਿਗੁਰੂ ਜੀ ਫਿਰ ਤੁਹਾਨੂੰ ਕਹਿਣਗੇ, ਬੇਟਾ ਕੋਲ ਬੈਠ, ਧੀਏ ਕੋਲ ਬੈਠ, ਕੀ ਕਹਿਨੀ ਹੈ? ਗੁਰੂ ਰਾਮਦਾਸ ਨੂੰ ਧੰਨ ਕਹੀਏ ਕੀ ਮਿਲੇਗਾ? ਫਿਰ ਆਵਾਜ਼ ਆਏਗੀ ਡੰਕੇ ਦੀ ਚੋਟ ਤੇ, ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ ਹੇ ਗੁਰੂ ਰਾਮਦਾਸ ਜੀ, ਜਿਨੀ ਤੁਧਨੋ ਧੰਨ ਕਿਹਾ ਤਿਨ ਜਮ ਨੇੜ ਨਾ ਆਇਆ। ਉਹ ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣ ਜਿਹਨੇ ਗੁਰੂ ਰਾਮਦਾਸ ਨੂੰ ਇੱਕ ਵਾਰ ਧੰਨ ਕਹਿਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰਤਾਪ ਤੁਮਾਰਾ ਦੇਖ ਕੇ, ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਹੇ। ਹੇ ਗੁਰੂ ਰਾਮਦਾਸ ਜੀ, ਤੁਹਾਡਾ ਪ੍ਰਤਾਪ ਵੇਖ ਕੇ ਜਮਦੂਤ ਵੀ ਭੱਜ ਜਾਂਦੇ ਨੇ, ਜਮ ਵੀ ਭੱਜ ਜਾਂਦੇ ਨੇ। ਆਖੋ ਧੰਨ ਗੁਰੂ ਰਾਮਦਾਸ ਜੀ,
Dhan Guru Ramdas Ji.
Dhan Guru Ramdas Ji,
Dhan Guru Ramdas Ji.
Dhan Guru Ramdas Ji,
Dhan Guru Ramdas Ji.
Dhan Guru Ramdas Ji,
Dhan Guru Ramdas Ji.